ਹਾਂਜੀ, ਤੁਸੀਂ ਜੁੜੇ ਹੋ Bhupinder Royal YouTube channel ਦੇ ਨਾਲ ਤੇ ਲਾਈਵ ਕਲਾਸ ਲਗਾਉਂਦੇ ਹੁੰਦੇ ਆ ਆਪਾਂ। ਲਾਈਵ ਕਲਾਸ ਦੇ ਵਿੱਚ ਕਰਦੇ ਸੀ ਆਪਾਂ ਸ਼ੁੱਧ ਪੰਜਾਬੀ ਦੇ ਨਿਯਮ ਕਿ ਹੁਣ ਜੋ ਪੰਜਾਬੀ ਹੈ, ਕੇਂਦਰੀ ਬੋਲੀ ਹੈ ਜੋ, ਉਹਦੇ ਵਿੱਚ ਕੀ ਕੀ ਤਬਦੀਲੀਆਂ ਆਈਆਂ ਨੇ ਤੇ ਪਹਿਲਾਂ ਅੱਖਰ ਕਿਵੇਂ ਲਿਖੇ ਜਾਂਦੇ ਸੀ, ਹੁਣ ਉਹਨਾਂ ਦੇ ਵਿੱਚ ਕੀ ਫਰਕ ਪੈ ਗਿਆ ਲਿਖਣ ਦੇ ਵਿੱਚ, ਉਹ ਕਰਦੇ ਸੀ ਆਪਾਂ। ਕੱਲ੍ਹ ਆਪਾਂ ਕੀਤਾ ਸੀਗਾ ਕਿ ਉਸੇ ਅੱਖਰ ਨੂੰ ਲਾਵਾਂ ਲੱਗਿਆ ਹੋਵੇ ਤਾਂ ਉਸੇ ਅੱਖਰ ਨੂੰ ਸਿਹਾਰੀ ਲੱਗਦੀ ਹੈ। ਜਿਵੇਂ ਕੀਤਾ ਸੀ ਆਪਾਂ ਸੱਸੇ ਨੂੰ ਲਾਵਾਂ ਹਾਹਾ ਤੱਤਾ ਸਿਹਤ ਲਿਖਿਆ ਜਾਂਦਾ ਸੀ ਪਹਿਲਾਂ, ਪਰ ਹੁਣ ਸੱਸੇ ਨੂੰ ਸਿਹਾਰੀ ਹਾਹਾ ਤੱਤਾ ਸਿਹਤ ਲਿਖਿਆ ਜਾਂਦਾ। ਤੇ ਇਸੇ ਤਰ੍ਹਾਂ ਜਿਹੜਾ ਹੁਣ ਅੱਜ ਆਪਾਂ ਕਰਨਾ, ਉਹਦੇ ਵਿੱਚ ਹਾਹੇ ਤੋਂ ਪਹਿਲੇ ਅੱਖਰ ਨੂੰ ਜੇ ਦੁਲਾਵਾਂ ਲੱਗੀਆਂ ਹੋਣ ਤਾਂ ਕੀ ਰੂਲ ਹੈ ਕਿ ਉਹ ਸਿਹਾਰੀ ਜਾ ਕੇ ਹਾਹੇ ਨੂੰ ਲੱਗ ਜਾਂਦੀ ਹੈ, ਉਸ ਅੱਖਰ ਨੂੰ ਨਹੀਂ ਲੱਗਦੀ। ਕੱਲ੍ਹ ਆਪਾਂ ਕੀਤਾ ਸੀਗਾ ਉਸੇ ਅੱਖਰ ਨੂੰ ਲੱਗਦੀ ਹੈ, ਤੇ ਅੱਜ ਆਪਾਂ ਕਰਨਾ ਕਿ ਉਹ ਸਿਹਾਰੀ ਅਗਲੇ ਅੱਖਰ ਨੂੰ ਲੱਗਦੀ ਹੈ, ਦੁਲਾਵਾਂ ਨੂੰ ਲੱਗਦੀ ਹੈ ਜਾ ਕੇ ਹਾਹੇ ਨੂੰ। ਜਿਵੇਂ ਆਪਾਂ ਲਿਖਿਆ ਹੋਇਆ ਇਕਹਿਰਾ, ਈੜੀ ਨੂੰ ਸਿਹਾਰੀ, ਕੱਕੇ ਨੂੰ ਦੁਲਾਵਾਂ, ਹਾਹਾ ਰਾਰੇ ਨੂੰ ਕੰਨਾ, ਇਕਹਿਰਾ। ਕੱਕੇ ਤੇ ਦੁਲਾਵਾਂ ਦੀ ਆਵਾਜ਼ ਆਉਂਦੀ ਹੈ, ਬਣਦਾ, ਪਰ ਕੇਂਦਰੀ ਬੋਲੀ ਦੇ ਵਿੱਚ ਇਹ ਲਿਖਣਾ ਠੀਕ ਨਹੀਂ ਹੈਗਾ। ਇਹਨੂੰ ਹੁਣ ਜਿਹੜਾ ਲਿਖਣ ਦਾ ਰੂਲ ਹੈ ਉਹ ਹਾਹੇ ਨੂੰ ਸਿਹਾਰੀ ਹੈ, ਇਕਹਿਰਾ। ਇਸੇ ਤਰ੍ਹਾਂ ਹੋਰ ਨੇ ਸ਼ਬਦ ਸਾਰੇ, ਜਿਵੇਂ ਸਹਿਕਣਾ। ਵੈਸੇ ਆਪਾਂ ਨੂੰ ਠੀਕ ਉਹ ਵੀ ਲੱਗਦਾ ਵੀ ਐਵੇਂ ਲਿਖਿਆ ਜਾਂਦਾ, ਪਰ ਉਹ ਰੂਲ ਨਹੀਂ ਹੈਗਾ। ਸਹਿਕਣਾ ਲਿਖਣ ਵਾਸਤੇ ਆਪਾਂ ਨੂੰ ਕੀ ਕਰਨਾ ਪੈਣਾ? ਹਾਹੇ ਨੂੰ ਸਿਹਾਰੀ ਲਾਉਣੀ ਪੈਣੀ ਹੈ। ਕੇਂਦਰੀ ਬੋਲੀ ਹੈ ਜਿਹੜੀ ਹੁਣ, ਸੱਸਾ ਹਾਹੇ ਨੂੰ ਸਿਹਾਰੀ, ਕੱਕਾ ਨਾਣੇ ਨੂੰ ਕੰਨਾ, ਸਹਿਕਣਾ, ਉਹ ਵਾਲਾ ਸਹੀ ਹੈ। ਸੱਸੇ ਨੂੰ ਦੁਲਾਵਾਂ ਹਾਹਾ ਤੱਤਾ ਸਹਿਤ। ਸਹਿਤ ਨਹੀਂ ਲਿਖਿਆ ਜਾਂਦਾ, ਇਹ ਲਿਖਿਆ ਜਾਂਦਾ ਸੱਸਾ ਹਾਹੇ ਨੂੰ ਸਿਹਾਰੀ ਤੱਤਾ ਸਹਿਤ। ਜਿਵੇਂ ਕੋਈ ਵੀ ਪੱਤਰ ਲਿਖਦੇ ਆ ਆਪਾਂ, ਉਹਦੇ ਪਿੱਛੇ ਲਿਖਦੇ ਹੁੰਦੇ ਆ ਜਾ ਕੇ ਧੰਨਵਾਦ ਸਹਿਤ, ਉਹ ਵਾਲਾ ਸਾਹਿਤ ਹੈ ਇਹ। ਜਿਹੜਾ ਸਾਹਿਤ ਹੁੰਦਾ ਉਹ ਹੁੰਦਾ ਜਿਹੜਾ ਆਪਾਂ ਕੁਝ ਪੜ੍ਹਦੇ ਆ, ਚੀਜ਼ਾਂ ਜਿਹੜੀਆਂ ਕਿਤਾਬਾਂ, ਨਾਵਲ, ਕਹਾਣੀਆਂ, ਉਹ ਸਾਰੀਆਂ ਸਾਹਿਤ ਨੇ। ਇਹ ਸਾਹਿਤ ਹੈ। ਇਸ ਗੱਲ ਦਾ ਧਿਆਨ ਰੱਖਣਾ ਕਿ ਸਾਹਿਤ ਤੇ ਉਹਦੇ ਵਿੱਚ ਫਰਕ ਹੈ। ਉਸ ਤੋਂ ਬਾਅਦ ਹੈ ਸ਼ਹਿਦ, ਸੱਸੇ ਨੂੰ ਦੁਲਾਵਾਂ ਹਾਹਾ ਦੱਦਾ ਸ਼ਹਿਦ। ਸ਼ਹਿਦ ਨਹੀਂ ਲਿਖਿਆ ਜਾਂਦਾ, ਸੱਸਾ ਹਾਹੇ ਨੂੰ ਸਿਹਾਰੀ ਦੱਦਾ ਸ਼ਹਿਦ ਲਿਖਿਆ ਜਾਂਦਾ।
ਉਸ ਤੋਂ ਅੱਗੇ ਹੈ ਖਹਿਣਾ, ਖੱਖੇ ਨੂੰ ਦੁਲਾਵਾਂ, ਹਾਹਾ, ਨਾਣੇ ਨੂੰ ਕੰਨਾ। ਇਹਦੇ ਵਿੱਚ ਵੀ ਖਹਿਣਾ, ਖੱਖਾ ਹਾਹੇ ਨੂੰ ਸਿਹਾਰੀ, ਨਾਣੇ ਨੂੰ ਕੰਨਾ, ਖਹਿਣਾ ਪਏਗਾ। ਅਹਿਮ, ਆੜੇ ਨੂੰ ਦੁਲਾਵਾਂ ਨਹੀਂ ਪੈਣਾ, ਹਾਹੇ ਨੂੰ ਸਿਹਾਰੀ ਪੈਣੀ ਹੈ, ਅਹਿਮ। ਅਹਿਲਕਾਰ, ਆੜੇ ਨੂੰ ਦੁਲਾਵਾਂ, ਆਵਾਜ਼ ਵੈਸੇ ਆਉਂਦੀ ਹੈ, ਬਣਦਾ ਇਹ ਵੀ ਹੈ, ਪਰ ਹੁਣ ਜਿਹੜੀ ਕੇਂਦਰੀ ਬੋਲੀ ਹੈ ਉਹਦੇ ਵਿੱਚ ਫਰਕ ਹੈ। ਅਹਿਲਕਾਰ, ਹਾਹੇ ਨੂੰ ਸਿਹਾਰੀ ਪਾ ਕੇ ਪੈਣਾ ਅਹਿਲਕਾਰ। ਸ਼ੁੱਧ ਹੈ ਜਿਹੜਾ ਉਹ ਇਹ ਹੈ, ਇਹ ਗਲਤ ਹੈ, ਹੁਣ ਇਹ ਐਵੇਂ ਨਹੀਂ ਪੈਂਦਾ। ਸਹਿਯੋਗ, ਸੱਸੇ ਨੂੰ ਦੁਲਾਵਾਂ ਨਹੀਂ ਪੈਂਦਾ, ਸੱਸਾ ਹਾਹੇ ਨੂੰ ਸਿਹਾਰੀ, ਯਈਏ ਨੂੰ ਹੋੜਾ ਗੱਗਾ, ਸਹਿਯੋਗ। ਖੈ, ਖੱਖੇ ਨੂੰ ਦੁਲਾਵਾਂ, ਹਾਹਾ, ਖੱਖਾ ਹਾਹੇ ਨੂੰ ਸਿਹਾਰੀ ਖੈ ਪੈਂਦਾ, ਖੈ, ਖਹਿਣਾ। ਖੈਬੜ, ਖੱਖੇ ਨੂੰ ਦੁਲਾਵਾਂ, ਹਾਹਾ, ਖੱਖੇ ਲਾਮਾ ਦੁਲਾਵਾਂ ਨਹੀਂ ਪਾਉਣੀ, ਹਾਹੇ ਨੂੰ ਸਿਹਾਰੀ, ਖੈਬੜ। ਚਹਿਕ, ਚੱਚੇ ਨੂੰ ਦੁਲਾਵਾਂ ਨਹੀਂ ਪੈਣੀ, ਹਾਹੇ ਨੂੰ ਸਿਹਾਰੀ, ਚਹਿਕ, ਚਿੜੀਆਂ ਚਹਿਕ ਰਹੀਆਂ ਹਨ। ਟਹਿਲ, ਟੈਂਕਾ ਹਾਹੇ ਨੂੰ ਸਿਹਾਰੀ, ਲੱਲਾ, ਟਹਿਲ। ਸੁਨਹਿਰੀ, ਇਹਦੇ ਵਿੱਚ ਨੰਨੇ ਨੂੰ ਦੁਲਾਵਾਂ ਹੈ ਇੱਥੇ, ਇਹ ਦੁਲਾਵਾਂ ਨਹੀਂ ਪੈਣਾ, ਹਾਹੇ ਨੂੰ ਸਿਹਾਰੀ, ਸੁਨਹਿਰੀ। ਕਹਿਣਾ, ਕੱਕਾ ਹਾਹੇ ਨੂੰ ਸਿਹਾਰੀ, ਨਾਣੇ ਨੂੰ ਕੰਨਾ, ਕਹਿਣਾ। ਕਚਹਿਰੀ, ਕੱਕਾ ਚੱਚਾ ਹਾਹੇ ਨੂੰ ਸਿਹਾਰੀ, ਰਾਰੇ ਨੂੰ ਬਿਹਾਰੀ, ਕਚਹਿਰੀ। ਖਹਿੜਾ, ਖੱਖੇ ਨੂੰ ਦੁਲਾਵਾਂ, ਹਾਹਾ, ਰਾੜੇ ਨੂੰ ਕੰਨਾ, ਖੱਖਾ ਹਾਹੇ ਨੂੰ ਸਿਹਾਰੀ, ਰਾੜੇ ਨੂੰ ਕੰਨਾ, ਖਹਿੜਾ। ਗਹਿਣਾ, ਗੱਗਾ ਹਾਹੇ ਨੂੰ ਸਿਹਾਰੀ, ਨਾਣੇ ਨੂੰ ਕੰਨਾ, ਗਹਿਣਾ। ਗਹਿਰਾ, ਗੱਗੇ ਨੂੰ ਦੁਲਾਵਾਂ ਨਹੀਂ ਪੈਣਾ, ਹਾਹੇ ਨੂੰ ਸਿਹਾਰੀ ਪੈਣੀ ਹੈ, ਗਹਿਰਾ, ਗੱਗਾ ਹਾਹੇ ਨੂੰ ਸਿਹਾਰੀ, ਰਾੜੇ ਨੂੰ ਕੰਨਾ। ਗਹਿਰਾ ਹੁੰਦਾ ਡੂੰਘਾਈ, ਡੂੰਘਾ। ਦੁਸਹਿਰਾ, ਦੱਦੇ ਨੂੰ ਔਂਕੜ ਸੱਸਾ ਹਾਹੇ ਨੂੰ ਸਿਹਾਰੀ ਪੈਣੀ ਹੈ, ਦੁਸਹਿਰਾ। ਦੁਪਹਿਰ, ਦੱਦੇ ਨੂੰ ਔਂਕੜ ਪੱਪਾ ਹਾਹੇ ਨੂੰ ਸਿਹਾਰੀ ਰਾਰਾ, ਦੁਪਹਿਰ। ਸ਼ਹਿਰ, ਸੱਸਾ ਹਾਹੇ ਨੂੰ ਸਿਹਾਰੀ ਰਾਰਾ, ਸ਼ਹਿਰ। ਸਹਿਜ, ਸਹਿਜ ਐਵੇਂ ਪੈਂਦਾ, ਸੱਸਾ ਹਾਹੇ ਨੂੰ ਸਿਹਾਰੀ ਜੱਜਾ, ਸਹਿਜ। ਸਹਿਮ, ਸੱਸਾ ਹਾਹੇ ਨੂੰ ਸਿਹਾਰੀ ਮੰਮਾ, ਸਹਿਮ। ਸਹਿਮਤ, ਸੱਸਾ ਹਾਹੇ ਨੂੰ ਸਿਹਾਰੀ ਪੈਂਦੀ ਹੈ, ਮੰਮਾ ਤੱਤਾ, ਸਹਿਮਤ। ਢਹਿ, ਢੱਡੇ ਨੂੰ ਦੁਲਾਵਾਂ ਹਾਹਾ ਢਹਿ, ਗਲਤ ਹੈ, ਨਹੀਂ ਪੈਂਦਾ, ਢੱਡਾ ਹਾਹੇ ਨੂੰ ਸਿਹਾਰੀ ਢਹਿ ਪੈਂਦਾ। ਤਹਿ, ਤੱਤੇ ਨੂੰ ਦੁਲਾਵਾਂ ਹਾਹਾ ਤਹਿ, ਤੱਤਾ ਹਾਹੇ ਨੂੰ ਸਿਹਾਰੀ ਤਹਿ, ਠੀਕ ਹੈ। ਦਹਿਲਾ, ਦੱਦੇ ਨੂੰ ਦੁਲਾਵਾਂ ਵਾਲਾ ਗਲਤ ਹੈ, ਦੱਦਾ ਹਾਹੇ ਨੂੰ ਸਿਹਾਰੀ ਲੱਲੇ ਨੂੰ ਕੰਨਾ, ਦਹਿਲਾ ਪੈਂਦਾ। ਪਹਿਨ, ਪੱਪੇ ਨੂੰ ਦੁਲਾਵਾਂ ਵਾਲਾ ਗਲਤ ਹੈ, ਪੱਪਾ ਹਾਹੇ ਨੂੰ ਸਿਹਾਰੀ ਨੰਨਾ, ਪਹਿਨ ਪੈਂਦਾ। ਕਛਹਿਰਾ, ਕੱਕਾ ਛੱਛਾ ਹਾਹੇ ਨੂੰ ਸਿਹਾਰੀ ਰਾਰੇ ਨੂੰ ਕੰਨਾ, ਕਛਹਿਰਾ ਪੈਂਦਾ। ਜ਼ਹਿਰ, ਜੱਜੇ ਨੂੰ ਦੁਲਾਵਾਂ ਹਾਹਾ ਰਾਰਾ ਨਹੀਂ ਪੈਂਦਾ, ਜੱਜਾ ਹਾਹੇ ਨੂੰ ਸਿਹਾਰੀ ਰਾਰਾ, ਜ਼ਹਿਰ ਪੈਂਦਾ। ਕਹਿਰ, ਕੱਕੇ ਨੂੰ ਦੁਲਾਵਾਂ ਹਾਹਾ ਰਾਰਾ ਕਹਿਰ ਗਲਤ ਹੈ, ਕੱਕਾ ਹਾਹੇ ਨੂੰ ਸਿਹਾਰੀ ਰਾਰਾ ਕਹਿਰ ਪੈਂਦਾ। ਐਵੇਂ ਦੇ ਹੋਰ ਸ਼ਬਦ ਦੇਖੋ ਜਿਨ੍ਹਾਂ ਦੇ ਵਿੱਚ ਮਤਲਬ ਕਿ ਦੁਲਾਮਾ ਨਹੀਂ ਲੱਗਣਾ ਹੈਗਾ, ਸਿਹਾਰੀ ਲੱਗਣੀ ਹੈ। ਕਮੈਂਟ ਦੇ ਵਿੱਚ ਲਿਖੋ ਜੇ ਕੋਈ ਹੋਰ ਸ਼ਬਦ ਹੈਗੇ ਨੇ, ਕੋਈ ਹੋਰ ਐਵੇਂ ਦੇ ਸ਼ਬਦ ਆਉਂਦੇ ਨੇ। ਮੇਹਰ ਲਿਖੋ, ਮੇਹਰ ਕਿਵੇਂ ਲਿਖਿਆ ਜਾਏਗਾ? ਕਮੈਂਟ ਦੇ ਵਿੱਚ ਲਿਖੋ ਮੇਹਰ। ਕੱਲ ਆਪਾਂ ਕੀਤਾ ਸੀਗਾ, ਮੰਮੇ ਨੂੰ ਸਿਹਾਰੀ ਪਏਗੀ ਉਹਦੇ ਵਿੱਚ, ਮੰਮੇ ਨੂੰ ਸਿਹਾਰੀ, ਹਾਹਾ ਰਾਰਾ, ਮੇਹਰ। ਕੇਹਰ, ਕੇਹਰ ਜੇ ਲਿਖਣਾ ਆਪਾਂ, ਕੱਕੇ ਨੂੰ ਲਾਮਾ ਹਾਹਾ ਰਾਰਾ, ਕੇਹਰ ਹੀ ਪਏਗਾ, ਪਰ ਜੇ ਕਹਿਰ ਲਿਖਣਾ ਤਾਂ ਪਏਗਾ ਕੱਕਾ ਹਾਹੇ ਨੂੰ ਸਿਹਾਰੀ ਰਾਰਾ, ਕਹਿਰ। ਧਿਆਨ ਰੱਖਣਾ ਇਸ ਗੱਲ ਦਾ ਕਿ ਕਹਿਰ ਕਿਵੇਂ ਪੈਣਾ ਤੇ ਕੇਹਰ ਕਿਵੇਂ ਪੈਣਾ। ਹੋਰ ਕੋਈ ਸ਼ਬਦ ਦੇਖੋ ਜੇ ਕਿਵੇਂ ਬਣਦੇ ਨੇ ਹੋਰ ਸ਼ਬਦ, ਆਵਾਜ਼ ਕਮੈਂਟ ਦੇ ਵਿੱਚ ਲਿਖੋ ਜੇ ਕੋਈ ਹੋਰ। ਕੱਲ ਆਪਾਂ ਅਭਿਆਸ ਕਰਾਂਗੇ ਇਹਨਾਂ ਦਾ ਸ਼ਬਦਾਂ ਦਾ ਕਿ ਕਿਹਦੇ ਵਿੱਚ ਕੀ ਪੈਂਦਾ। ਤਾਂ ਜੇ ਹੋਰ ਕੋਈ ਤੁਹਾਡੇ ਕੋਲ ਹੈਗੇ ਸ਼ਬਦ ਤਾਂ ਲਿਖੋ। ਮਹਿੰਗਾ ਕਿਵੇਂ ਪਏਗਾ? ਮਹਿੰਗਾ ਕਮੈਂਟ 'ਚ ਲਿਖੋ ਮਹਿੰਗਾ। ਇਸ ਤਰ੍ਹਾਂ ਲਿਖਿਆ ਜਾਏਗਾ। ਮੰਮੇ ਨੂੰ ਦੁਲਾਮਾ ਨਹੀਂ ਪੈਣਾ, ਹਾਹੇ ਨੂੰ ਸਿਹਾਰੀ ਪੈਣੀ ਹੈ, ਉੱਪਰ ਟਿੱਪੀ ਉਵੇਂ ਪੈਣੀ ਹੈ, ਗੱਗੇ ਨੂੰ ਕੰਨਾ ਪਏਗਾ, ਮਹਿੰਗਾ। ਰਹਿਣਾ, ਰਹਿਣਾ, ਰਾਰੇ ਨੂੰ ਦੁਲਾਮਾ, ਹਾਹਾ ਨਾਣੇ ਨੂੰ ਕੰਨਾ, ਰਹਿਣਾ ਨਹੀਂ ਪੈਣਾ, ਕਿਵੇਂ ਪਏਗਾ? ਰਾਰਾ ਹਾਹੇ ਨੂੰ ਸਿਹਾਰੀ, ਨਾਣੇ ਨੂੰ ਕੰਨਾ, ਰਹਿਣਾ। ਹੋਰ ਕੋਈ ਸ਼ਬਦ ਐਵੇਂ ਦੇ ਹੀ ਦੇਖੋ, ਕਮੈਂਟ ਦੇ ਵਿੱਚ ਲਿਖੋ। ਰਹਿਤ ਕਿਵੇਂ ਲਿਖਿਆ ਜਾਏਗਾ? ਰਹਿਤ ਰਾਰੇ ਨੂੰ ਦੁਲਾਮਾ ਨਾਲ ਲਿਖਿਆ ਜਾਏਗਾ ਜਾਂ ਕਿਵੇਂ ਲਿਖਿਆ ਜਾਏਗਾ, ਉਹ ਲਿਖੋ ਕਮੈਂਟ ਦੇ ਵਿੱਚ। ਰਹਿਤ, ਡਰ ਰਹਿਤ ਹੈ, ਭੈ ਰਹਿਤ ਹੈ, ਰਹਿਤ। ਹਾਂਜੀ, ਹੋਰ ਸ਼ਬਦ। ਬਹਿਸ, ਬਹਿਸ ਕਿਵੇਂ ਲਿਖਿਆ ਜਾਏਗਾ? ਹਾਹੇ ਨੂੰ ਸਿਹਾਰੀ, ਸੱਸਾ, ਬਹਿਸ। ਹੋਰ ਦੇਖੋ, ਰਹਿਤ ਲਿਖ ਲਿਆ ਆਪਾਂ। ਹੋਰ ਰਹਿੰਦਾ, ਰਹਿੰਦਾ ਕਿਵੇਂ ਲਿਖਾਂਗੇ?
ਰਾਰੇ ਨੂੰ ਦੁਲਾਵਾਂ ਨਹੀਂ ਪਾਵਾਂਗੇ, ਹਾਹੇ ਨੂੰ ਸਿਹਾਰੀ ਪਾਵਾਂਗੇ, ਉੱਪਰ ਟਿੱਪੀ, ਦੱਦੇ ਨੂੰ ਕੰਨਾ, ਰਹਿੰਦਾ। ਹਾਂਜੀ, ਹੋਰ ਸ਼ਬਦ। ਰਹਿੰਦਾ, ਕਹਿੰਦਾ। ਕਹਿੰਦਾ ਕਿਵੇਂ ਲਿਖੋਗੇ? ਕੱਕਾ ਹਾਹੇ ਨੂੰ ਸਿਹਾਰੀ, ਉੱਪਰ ਟਿੱਪੀ, ਦੱਦੇ ਨੂੰ ਕੰਨਾ, ਕਹਿੰਦਾ। ਇਹ ਪ੍ਰੈਕਟਿਸ ਨਾਲ ਆਉਂਦੇ ਨੇ। ਪ੍ਰੈਕਟਿਸ ਜਿੰਨਾ ਵੱਧ ਲਿਖੀ ਜਾਓਗੇ, ਉਨਾ ਹੀ ਅਭਿਆਸ ਤੁਹਾਡਾ ਹੋਈ ਜਾਣਾ। ਅਭਿਆਸ ਹੋਈ ਜਾਏਗਾ ਤਾਂ ਫਿਰ ਗਲਤੀਆਂ ਘਟ ਜਾਂਦੀਆਂ ਨੇ। ਮਹਿਕ। ਮਹਿਕ ਕਿਵੇਂ ਲਿਖਿਆ ਜਾਏਗਾ? ਇਹ ਗਲਤ ਹੈ। ਮਹਿਕ, ਮੰਮਾ ਹਾਹੇ ਨੂੰ ਸਿਹਾਰੀ, ਕੱਕਾ, ਮਹਿਕ। ਫੁੱਲਾਂ ਦੇ ਵਿੱਚੋਂ ਮਹਿਕ ਆਉਂਦੀ ਹੈ। ਇਸੇ ਤਰ੍ਹਾਂ ਮਹਿਕਮਾ ਬਣ ਜਾਏਗਾ, ਉਹਦੇ 'ਚ ਵੀ ਮੰਮਾ ਹਾਹੇ ਨੂੰ ਸਿਹਾਰੀ, ਕੱਕਾ ਮੰਮੇ ਨੂੰ ਕੰਨਾ, ਮਹਿਕਮਾ ਲਿਖਿਆ ਜਾਏਗਾ। ਚੈਟ ਦੇ ਵਿੱਚ ਲਿਖੋ ਕਿਵੇਂ ਲਿਖਿਆ ਜਾਏਗਾ। ਬਹਿਣਾ। ਬਹਿਣਾ ਕਿਵੇਂ ਲਿਖਿਆ ਜਾਏਗਾ? ਬਹਿਣਾ ਵੀ ਕਮੈਂਟ ਦੇ ਵਿੱਚ ਲਿਖੋ ਕਿਵੇਂ ਲਿਖਿਆ ਜਾਏਗਾ ਬਹਿਣਾ। ਹਾਂਜੀ, ਹਾਹੇ ਨੂੰ ਸਿਹਾਰੀ ਪਏਗੀ, ਬਹਿਣਾ। ਇਸੇ ਤਰ੍ਹਾਂ ਹੋਰ ਸ਼ਬਦ ਨੇ। ਲਹਿਰ। ਲਹਿਰ ਕਿਵੇਂ ਲਿਖਿਆ ਜਾਏਗਾ? ਲੱਲੇ ਨੂੰ ਦੁਲਾਵਾਂ ਨਾਲ ਨਹੀਂ ਲਿਖਣਾ। ਕਿਵੇਂ ਲਿਖਿਆ ਜਾਏਗਾ? ਲਹਿਰ। ਹਾਹੇ ਨੂੰ ਸਿਹਾਰੀ ਨਾਲ ਲਿਖਣਾ, ਉਹ ਕੇਂਦਰੀ ਬੋਲੀ ਅਨੁਸਾਰ ਠੀਕ ਹੈ। ਲਹਿਰ, ਲੱਲਾ ਹਾਹੇ ਨੂੰ ਸਿਹਾਰੀ, ਰਾਰਾ, ਲਹਿਰ। ਲਹਿੰਦਾ। ਲਹਿੰਦਾ ਕਿਵੇਂ ਲਿਖਿਆ ਜਾਏਗਾ? ਇਹ ਜਿਹੜੇ ਸ਼ਬਦ ਨੇ, ਸ਼ੁੱਧ ਭਾਸ਼ਾ ਦੇ ਨਿਯਮ ਨੇ ਜਿਹੜੇ ਸਾਰੇ, ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ 9ਵੀਂ ਜਮਾਤ ਦੇ ਵਿੱਚ ਨੇ। ਬਹੁਤ ਸਾਰੇ ਸਕੂਲ ਨੇ ਜਿਹੜੇ ਉੱਥੇ ਉਹ ਕੀ ਕਰਦੇ ਨੇ, 9ਵੀਂ ਜਮਾਤ ਦਾ ਸਿਲੇਬਸ ਨਹੀਂ ਕਰਾਉਂਦੇ, ਸਿੱਧਾ ਹੀ ਬੱਚਿਆਂ ਨੂੰ 10ਵੀਂ ਜਮਾਤ ਦਾ ਸਿਲੇਬਸ ਕਰਾਉਂਦੇ ਨੇ, ਜਿਹਦੇ ਕਰਕੇ ਪ੍ਰੋਬਲਮ ਆਉਂਦੀ ਹੈ ਫਿਰ।
ਇਹ ਚੀਜ਼ਾਂ ਪਤਾ ਹੀ ਨਹੀਂ ਲੱਗਦੀਆਂ, ਪਤਾ ਲੱਗਣੋਂ ਰਹਿ ਜਾਂਦੀਆਂ ਨੇ। ਇਸ ਕਰਕੇ ਇਹ ਸਿੱਖਣਾ ਜ਼ਰੂਰੀ ਹੈ, ਕਿਉਂਕਿ ਇਹ ਚੀਜ਼ਾਂ ਆ ਗਈਆਂ ਤਾਂ ਫਿਰ ਪੰਜਾਬੀ ਦੇ ਵਿੱਚ ਗਲਤੀ ਨਹੀਂ ਹੁੰਦੀ। ਕਿਉਂਕਿ 10ਵੀਂ 8ਵੀਂ ਦੇ ਸਿਲੇਬਸ ਨੇ ਜਿਹੜੇ ਪਲੱਸ 2 ਦੇ, ਉਹ ਬੋਰਡ ਦੇ ਸਿਲੇਬਸ ਦੇ ਅਨੁਸਾਰ ਕਰਨੇ ਹੁੰਦੇ ਨੇ ਤੇ ਉਹਦੇ ਵਿੱਚ ਇਹ ਚੀਜ਼ਾਂ ਛੋਟੀਆਂ ਨਹੀਂ ਸਿਖਾਈਆਂ ਜਾਂਦੀਆਂ। ਇਹ ਛੋਟੀਆਂ ਜਿਹੜੀਆਂ ਚੀਜ਼ਾਂ ਨੇ, ਇਹ 9ਵੀਂ 7ਵੀਂ ਇਹਨਾਂ ਕਲਾਸਾਂ ਦੇ ਵਿੱਚ ਸਿਖਾਈਆਂ ਜਾਂਦੀਆਂ ਨੇ ਤੇ ਬਹੁਤ ਸਾਰੇ ਸਕੂਲਾਂ ਦੇ ਵਿੱਚ ਇਹ ਕਲਾਸਾਂ ਦੀਆਂ ਬੁੱਕਸ ਲਵਾਈਆਂ ਹੀ ਨਹੀਂ ਜਾਂਦੀਆਂ, ਸਿਰਫ ਬੋਰਡ ਵਾਲੀਆਂ ਕਲਾਸਾਂ ਦੀਆਂ ਪੜ੍ਹਾਈ ਜਾਂਦੀਆਂ ਨੇ। ਇਸ ਕਰਕੇ ਇਹ ਚੀਜ਼ਾਂ ਰਹਿ ਜਾਂਦੀਆਂ ਨੇ। ਇਸੇ ਕਰਕੇ ਮੈਂ ਸੋਚਿਆ ਕਿ ਇਹ ਕੰਮ ਕਰਾਇਆ ਜਾਵੇ ਤਾਂ ਵਧੀਆ ਰਹੇਗਾ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਦਾ ਹੋਵੇਗਾ ਤੇ ਤੁਹਾਡੇ ਨਾਲ ਦੇ ਹੋਰ ਬੱਚੇ ਨੇ ਜਿਹੜੇ, ਉਹਨਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਸਭ ਨੂੰ ਚੰਗੀ ਤਰ੍ਹਾਂ ਪੰਜਾਬੀ ਲਿਖਣੀ ਆ ਜਾਵੇ। ਤੇ ਮੇਰੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਹੀ ਅੱਗੇ ਆਪਾਂ ਹੋਰ ਚੀਜ਼ਾਂ ਕਰਦੇ ਰਹਾਂਗੇ। ਲਵਪ੍ਰੀਤ ਕੌਰ, ਸਤਿ ਸ਼੍ਰੀ ਅਕਾਲ ਬੇਟਾ। ਕਮੈਂਟ ਕਰਿਆ ਕਰੋ ਤਾਂ ਹੀ ਪਤਾ ਲੱਗੇਗਾ। ਬੇਟੇ, ਆਪਣੇ ਪਿੰਡ ਦਾ ਨਾਮ ਲਿਖਿਓ, ਕਿਹੜਾ ਸੀ ਤੁਹਾਡਾ, ਮੇਰੇ ਦਿਮਾਗ 'ਚ ਨਹੀਂ ਆ ਰਿਹਾ। ਚੈਟ। ਹਾਂਜੀ, ਹੋਰ ਵੀ ਜੇ ਅੱਗੇ ਕੀ ਕਰਨਾ ਚਾਹੁੰਦੇ ਹੋ ਤੁਸੀਂ, ਸੁਜੈਸਟ ਜ਼ਰੂਰ। ਮੀਆਂਪੁਰ, ਠੀਕ ਹੈ, ਠੀਕ ਹੈ ਬੇਟੇ, ਓਕੇ, ਮੈਨੂੰ ਆ ਗਿਆ, ਯਾਦ ਆ ਗਿਆ। ਹਾਂਜੀ, ਧੰਨਵਾਦ ਸਾਰਿਆਂ ਦਾ ਮੇਰੇ ਨਾਲ ਜੁੜਨ ਲਈ। ਠੀਕ ਹੈ ਬੇਟੇ, ਯਾਦ ਆ ਗਿਆ ਵੈਸੇ ਮੈਨੂੰ ਹੁਣ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।